ਕਿ ਬੀਤੇ ਦਿਨੀਂ ਐਚ ਐਸ ਵਾਲੀਆ ਜੀ ਜਲੰਧਰ ਵਾਲੇ, ਐਚ ਐਸ ਵਾਲੀਆ ਜੀ ਕਿੱਥੇ ਵਾਲੇ ਜੀ? ਜਲੰਧਰ ਵਾਲੇ, ਉਹਨਾਂ ਨੇ ਕੁਝ ਸ਼ਬਦ ਬੋਲੇ। ਦੇਖੋ, ਗੱਲ ਆ, ਇਸ ਚੀਜ਼ ਦਾ ਮੈਨੂੰ ਬੜਾ ਦੁੱਖ ਆ ਕਿ ਤੁਸੀਂ ਰਾਜਨੀਤੀ ਇਦਾਂ ਦੇ ਮੁੱਦਿਆਂ ਤੇ ਕਰ ਰਹੇ ਹੋ। ਜਿਹੜੀ ਇੱਕ society, Urban Estate Welfare Society, ਯਾਰ ਦੇਖੋ, ਉਹਨਾਂ ਨੇ ਆਪਣੀਆਂ ਮੰਗਾਂ ਤੇ ਰੱਖ ਕੇ ਲੜਾਈ ਲੜ ਰਹੇ ਆ ਔਰ ਉਹਨਾਂ ਦੇ ਪ੍ਰਧਾਨ ਵਕੀਲ ਸਾਹਿਬ ਆਨੰਦ ਜੀ, ਅਨੂ ਜੀ, ਉਹ ਬੜੇ ਇਨੋਸੈਂਟ ਬੰਦੇ ਆ, ਸਾਰੇ ਹੀ ਕਪੂਰਥਲੇ ਨੂੰ ਪਤਾ, ਬੇਦਾਗ ਛਵੀ। ਉਹ ਇਨਸਾਨ ਦੇ ਨਾਲ ਜਿੰਨੇ ਵੀ ਉਹਨਾਂ ਦੇ ਸਾਥੀ, ਪੜ੍ਹੀ ਲਿਖੀ ਕਮਿਊਨਿਟੀ ਸਾਰੀ ਹੀ ਅਰਬਨ ਅਸਟੇਟ ਦੀ, ਉੱਥੇ ਡਾਕਟਰ ਨੇ, ਉੱਥੇ ਵਕੀਲ ਸਾਹਿਬਾਨ ਨੇ, ਉੱਥੇ ਬਿਜ਼ਨਸਮੈਨ ਨੇ, ਅੱਛੇ ਅੱਛੇ ਲੋਕ ਉੱਥੇ ਰਹਿੰਦੇ ਨੇ। ਉਹਨਾਂ ਨੂੰ ਤੁਸੀਂ ਹਰਟ ਕੀਤਾ ਸਹੀ ਮਾਇਨੇ ਦੇ ਵਿੱਚ।
ਕਿਸ ਤਰੀਕੇ ਨਾਲ ਹਰਟ ਕੀਤਾ ਉਹਨਾਂ ਨੇ?
ਦੇਖੋ, ਗੱਲ ਆ ਕਿ ਤੁਸੀਂ ਉਹਨਾਂ ਨੂੰ ਹਰਟ ਕੀਤਾ। ਤੁਸੀਂ ਇਹ ਗੱਲ ਆਖੀ ਕਿ ਰਾਣਾ ਗੁਰਜੀਤ ਸਿੰਘ ਜੀ ਉਸ ਧਰਨੇ ਦੀ ਅਗਵਾਈ ਕਰ ਰਹੇ ਸੀ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹਨਾ ਵਾਲੀਆ ਸਾਹਿਬ, ਉਹ ਸੁਸਾਇਟੀ ਨੇ ਪੇਪਰਾਂ ਦੇ ਰਾਹੀਂ, ਅਖਬਾਰਾਂ ਦੇ ਵਿੱਚ, ਮੀਡੀਆ ਦੇ ਰਾਹੀਂ ਖੁੱਲ੍ਹਾ ਸੱਦਾ ਦਿੱਤਾ ਸੀ, ਆਪਣੀਆਂ ਡਿਮਾਂਡਸ ਰੱਖੀਆਂ ਸੀਗੀਆਂ, ਆਪਣੀ ਲੜਾਈ ਲੜਨ ਵਾਸਤੇ ਸਾਰੀਆਂ ਹੀ ਸੁਸਾਇਟੀਆਂ ਨੂੰ ਬੁਲਾਇਆ ਔਰ ਉੱਥੇ ਬਤੌਰ ਰਾਣਾ ਗੁਰਜੀਤ ਸਿੰਘ ਜੀ ਐਮਐਲਏ ਵੱਲੋਂ ਪਹੁੰਚੇ। ਉਹਨਾਂ ਦੇ ਨਾਲ ਸਾਡੇ ਅਠਤਾਲੀ ਕਾਂਗਰਸੀ ਐਮਸੀ ਨੇ ਔਰ ਕਾਂਗਰਸ ਦਾ ਜਿਹੜਾ ਸਟਰਕਚਰ ਆ ਬਹੁਤ ਵੱਡਾ ਵਾ, ਬੜੇ ਵਰਕਰ ਸਾਹਿਬਾਨ ਨੇ। ਇੱਕ ਸੁਭਾਵਿਕ ਗੱਲ ਆ, ਤੁਸੀਂ ਜਦੋਂ ਮਰਜ਼ੀ ਸਾਡੇ ਏਕਤਾ ਭਵਨ ਦਫ਼ਤਰ ਆ ਕੇ ਦੇਖ ਸਕਦੇ ਹੋ, ਸੌ ਡੇਢ ਸੌ ਬੰਦਾ ਤਾਂ ਇੱਥੇ ਵੈਸੇ ਹੀ ਸਾਡਾ ਘੁੰਮਦਾ ਹੁੰਦਾ ਔਰ ਉਸ ਧਰਨੇ 'ਚ ਸਾਡੇ ਸਾਥੀ ਪਹੁੰਚੇ। ਇੱਕ ਮੈਂ ਤੁਹਾਡਾ ਭੁਲੇਖਾ ਇਹ ਕੱਢਣਾ ਚਾਹੁੰਦਾ ਕਿ ਜੇ ਇਹ ਕਾਲ ਰਾਣਾ ਗੁਰਜੀਤ ਸਿੰਘ ਜੀ ਇਸ ਧਰਨੇ ਦੀ ਅਗਵਾਈ ਕਰਦੇ ਹੁੰਦੇ ਨਾ, ਅਰਬਨ ਅਸਟੇਟ ਦੇ ਵਿੱਚ ਮੇਰਾ ਖਿਆਲ ਆ, ਮੇਰੀ ਆਪਣੀ ਰਿਸ਼ਤੇਦਾਰੀ ਵੀ ਆ, ਸੌ ਦੇ ਕਰੀਬ ਇਦਾਂ ਦੇ ਪਰਿਵਾਰ ਆ ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਮੇਰੇ ਨਾਲ ਵਾਲੀਆ ਪਰਿਵਾਰ ਸਾਰਾ ਖੜਾ, ਸਾਰੇ ਹੀ ਸਾਡੇ ਸਾਥੀ ਆ, ਕਿਸੇ ਨਾ ਕਿਸੇ ਦੀ ਰਿਸ਼ਤੇਦਾਰੀ ਅਰਬਨ ਅਸਟੇਟ ਦੇ ਵਿੱਚ ਆ। ਸਾਡੇ ਡਿਪਟੀ ਮੇਅਰ ਵਿਨੋਦ ਸੂਦ ਜੀ ਉੱਥੇ ਰਹਿੰਦੇ ਆ। ਜੇ ਇਹ ਨਿਰੋਲ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਧਰਨਾ ਹੁੰਦਾ ਤੇ ਤੁਹਾਨੂੰ ਉੱਥੇ ਦੋ ਚਾਰ ਹਜ਼ਾਰ ਬੰਦਾ ਦੇਖਣ ਨੂੰ ਮਿਲਦਾ। ਤੁਸੀਂ ਮਹਿਸੂਸ ਕਰਦੇ ਕਿ ਧਰਨਾ ਵਾਕਈ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਆ। ਉਹ ਦੇਖੋ, ਤੁਹਾਡੀ ਸੁਣ ਲਓ,
ਉਹ ਤਾਂ ਕਹਿ ਰਹੇ ਕਿ ਸਿਆਸੀ ਲਾਹਾ ਲੈਣ ਲਈ ਸਾਰਾ ਕੁਝ ਕੀਤਾ ਜੀ, ਤੇ ਕਾਗਜ਼ ਵੀ ਦਿਖਾਏ ਕਾਫੀ ਉਹਨਾਂ ਨੇ।
ਦੇਖੋ ਮੇਰੀ ਗੱਲ ਮੇਰੀ ਗੱਲ ਸੁਣ ਲਓ, ਮੈਂ ਤੁਹਾਡੀ ਉਸੇ ਗੱਲ ਤੇ ਵੀ ਆਵਾਂਗਾ ਕਾਗਜ਼ਾਂ ਵਾਲੀ, ਔਰ ਜਿਹੜੀ ਇਹਦੇ ਪਿੱਛੇ ਪ੍ਰਿਸ਼ਠ ਭੂਮੀ ਆ, ਮੈਂ ਤੁਹਾਨੂੰ ਐਂਡ ਦੇ ਵਿੱਚ ਉਹਦੀ ਸੱਚਾਈ ਨਾਲ ਵੀ ਉਜਾਗਰ ਕਰਾਂਗਾ। ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦਾ ਇਹ ਧਰਨਾ ਬਿਲਕੁਲ ਨਹੀਂ ਸੀਗਾ। ਪੇਪਰਾਂ ਦੇ ਵਿੱਚ ਖੁੱਲ੍ਹਾ ਸੱਦਾ ਸੀਗਾ ਔਰ ਉੱਥੇ ਸਾਡੇ ਮਾਨਯੋਗ ਖੋਜੇਵਾਲ ਸਾਹਿਬ ਰਣਜੀਤ ਸਿੰਘ ਖੋਜੇਵਾਲ ਵੀ ਪਹੁੰਚੇ।
ਉਹਨਾਂ ਨੂੰ ਵੀ ਸੱਦਾ ਸੀਗਾ, ਸਾਰਿਆਂ ਨੂੰ ਹੀ ਸੱਦਾ ਸੀਗਾ ਔਰ ਆਪ ਦੇ ਲੀਡਰ ਵੀ ਸੀਗੇ ਉੱਥੇ, ਬੀਬੀ ਜੀ ਉਹ ਵੀ ਉੱਥੇ ਪਹੁੰਚੇ ਸੀਗੇ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਪਹਿਲੀ ਗੱਲ ਕਿ ਨਿਰੋਲ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਧਰਨਾ ਨਹੀਂ ਸੀ। ਦੂਜੀ, ਤੁਸੀਂ ਵੀਡੀਓ 'ਚ ਇਹ ਗੱਲ ਕਹੀ ਕਿ ਰਾਣਾ ਜੀ ਨੇ ਡਿਮਾਂਡ ਰੱਖੀ ਸੜਕਾਂ ਬਣਾ ਦਿਓ। ਉਹ ਯਾਰੋ, ਤੁਸੀਂ ਵੀਡੀਓ ਪੂਰੀ ਦੇਖੋ, ਪਰਖੋ, ਸੁਣੋ ਤੇ ਸੱਚ ਬੋਲੋ। ਐਸੋਸੀਏਸ਼ਨ ਵੱਲੋਂ ਡਿਮਾਂਡਸ ਰੱਖੀਆਂ ਗਈਆਂ, ਕੱਲੀਆਂ ਸੜਕਾਂ ਦੀ ਡਿਮਾਂਡ ਨਹੀਂ ਸੀ ਜਿਹੜੀ ਸੜਕਾਂ ਦੀ ਡਿਮਾਂਡ ਤੁਸੀਂ ਚੱਕ ਰਹੇ ਹੋ। ਉਹਨਾਂ ਨੇ ਕਮਿਊਨਿਟੀ ਹਾਲ ਦੀ ਵੀ ਗੱਲ ਕੀਤੀ, ਉਹਨਾਂ ਨੇ ਸਟਰੀਟ ਡੌਗ ਦੀ ਵੀ ਗੱਲ ਕੀਤੀ, ਉਹਨਾਂ ਨੇ ਪੂਰੀ ਬਾਉਂਡਰੀ ਵਾਲ ਦੀ ਵੀ ਗੱਲ ਕੀਤੀ। ਉਹਨਾਂ ਦੀਆਂ ਘੱਟੋ ਘੱਟ ਲਗਭਗ ਪੰਦਰਾਂ ਮੰਗਾਂ ਇੱਦਾਂ ਦੀਆਂ ਸੀਗੀਆਂ। ਲਾਅ ਐਂਡ ਆਰਡਰ ਦੀ ਗੱਲ ਕੀਤੀ, ਤੁਸੀਂ ਉਹ ਸਾਰੀਆਂ ਹੀ ਗੱਲਾਂ ਦਰਕਿਨਾਰ ਕਰ ਦਿੱਤੀਆਂ ਔਰ ਸਿਰਫ ਤੇ ਸਿਰਫ ਸੜਕਾਂ ਦੀ ਗੱਲ ਨੂੰ ਉਜਾਗਰ ਕਰਦਿਆਂ ਹੋਇਆਂ ਉਸ ਚੀਜ਼ ਨੂੰ ਤੁਸੀਂ ਫਰੰਟ ਤੇ ਰੱਖਿਆ। ਕਿੱਡੀ ਹਾਸੋਹੀਣੀ ਗੱਲ ਆ। ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਕਿ ਦਸ ਬਾਰਾਂ ਬੰਦੇ ਸੀਗੇ। ਮੈਂ ਹੈਰਾਨ ਆ ਕਿ ਉਹ ਧਰਨਾ ਇੱਕ ਸੁਸਾਇਟੀ ਵੱਲੋਂ ਲਾਇਆ ਗਿਆ, ਉਸ ਧਰਨੇ ਦੇ ਵਿੱਚ Akali Dal ਵੱਲੋਂ ਤੁਹਾਨੂੰ ਵੀ ਆਉਣਾ ਚਾਹੀਦਾ ਸੀ, ਤੁਹਾਨੂੰ ਵੀ ਸੜਕਾਂ ਤੇ ਬੈਠਣਾ ਚਾਹੀਦਾ ਸੀ। ਤੁਸੀਂ ਜਦੋਂ ਆਪ ਧਰਨਾ ਲਾਇਆ ਸੀ ਕਾਰਪੋਰੇਸ਼ਨ ਦੇ ਵਿੱਚ, ਮੈਂ ਉਹ ਵੀਡੀਓ ਜਨਤਕ ਕਰਕੇ ਦਿਖਾ ਸਕਦਾ, ਮੇਰਾ ਖਿਆਲ ਹੈ ਪੰਦਰਾਂ ਬੰਦੇ ਵੀ ਤੁਹਾਡੇ ਨਾਲ ਨਹੀਂ ਸੀ ਦਰੀਆਂ ਤੇ ਬੈਠਣ ਨੂੰ। ਉਹ ਯਾਰ, ਉਹ ਤੁਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ, ਇੱਕ ਪੜ੍ਹੇ ਲਿਖੇ ਲੋਕਾਂ ਦਾ ਮਜ਼ਾਕ ਉਡਾ ਰਹੇ ਹੋ, ਬਜਾਏ ਕਿ ਉਹਨਾਂ ਦੇ ਨਾਲ ਖੜ ਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਤੱਕ, ਪੁੱਡਾ ਤੱਕ ਪਹੁੰਚਾਈਏ। ਉਹਨਾਂ ਨੂੰ ਇਸ ਟਾਈਮ ਲੋੜ ਸੀਗੀ ਔਰ ਤੁਸੀਂ ਉੱਤੇ ਰਾਜਨੀਤੀ ਕਰ ਲਈ।
ਨਹੀਂ, ਕਿਤੇ ਇਹ ਤਾਂ ਨਹੀਂ।
ਵਾਲੀਆ ਸਾਹਿਬ ਗੱਲ ਕਰਦੇ ਆ ਕਿ ਮੈਂ ਕਪੂਰਥਲੇ ਦਾ ਜੰਮਪਲ ਆ। ਰਾਣਾ ਗੁਰਜੀਤ ਸਿੰਘ ਜੀ ਜੰਮਪਲ ਯੂਪੀ ਦੇ ਨੇ, ਉਹ ਕਪੂਰਥਲਾ 'ਚ ਬਾਹਰੋਂ ਆਏ ਹੋਏ ਨੇ। ਔਰ ਮੈਂ ਹੈਰਾਨ ਆ ਕਿ ਰਾਣਾ ਗੁਰਜੀਤ ਸਿੰਘ ਜੀ ਯੂਪੀ ਤੋਂ ਆ ਕੇ ਕਪੂਰਥਲਾ 'ਚ ਬਚ ਬਸ ਗਏ ਔਰ ਇੱਥੇ ਲੋਕ ਕਹਿੰਦੇ ਜੀ ਰਾਣਾ ਗੁਰਜੀਤ ਸਿੰਘ ਕਪੂਰਥਲੇ ਵਾਲੇ। ਇਹ ਡਿਮਾਂਡ ਹਮੇਸ਼ਾ ਇਦਾਂ ਹੀ ਗੱਲ ਹੁੰਦੀ ਆ। ਔਰ ਤੁਹਾਨੂੰ ਕਿਹਾ ਜਾਂਦਾ ਕਿ ਐਚ ਐਸ ਵਾਲੀਆ ਜੀ ਕਪੂਰਥਲੇ ਵਾਲੇ, ਅੱਜ ਤੱਕ ਨਹੀਂ ਕਿਹਾ ਜਲੰਧਰ ਵਾਲੇ, ਕਿਉਂਕਿ ਤੁਸੀਂ ਕਦੀ ਕਪੂਰਥਲੇ ਆਏ ਨਹੀਂ। ਤੁਸੀਂ ਸਿਰਫ Press conference ਕਰਦੇ ਹੋ, ਅੰਦਰ ਬੈਠ ਕੇ ਗੱਲ ਕਰਦੇ ਹੋ। ਕਦੀ ਲੋਕਾਂ ਨਾਲ ਵਿਚਰੇ ਹੋ? ਕਦੀ ਲੋਕਾਂ ਦੇ ਵਿੱਚ ਗਏ ਹੋ, ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਏ ਹੋ, ਕਿ ਸਿਰਫ ਡਰਾਇੰਗ ਰੂਮ 'ਚ ਬੈਠ ਕੇ Press conference ਕੀਤੀ, ਪਾਸੇ ਗੱਲ? ਔਰ ਮੈਂ ਹੈਰਾਨ ਆ Akali Dal ਦੇ ਮੇਰੇ ਭਰਾਵਾਂ ਤੇ ਮੇਰੇ ਵੀਰਾਂ ਤੇ ਕਿ Akali Dal ਨੂੰ ਢਾਹ ਤੁਹਾਡੇ ਵੱਲੋਂ ਲਾਈ ਜਾ ਰਹੀ ਆ। ਇਹ ਗੱਲ ਪੱਕੀ ਆ। ਤੁਸੀਂ ਜਦ ਦੇ ਇੰਚਾਰਜ ਬਣੇ ਹੋ, ਆ ਮੇਰੇ ਨਾਲ ਬੱਬਾ ਜੀ ਬੈਠੇ ਸਾਡੇ ਐਮਸੀ ਸਾਹਿਬ, ਤੁਹਾਡੇ ਹੀ ਤਾਇਆ ਜੀ ਨੇ ਇਲੈਕਸ਼ਨ ਲੜੀ ਸੀ, ਤੁਸੀਂ ਇੰਚਾਰਜ ਸੀਗੇ, ਕੀ ਹਾਲ ਹੋਇਆ ਪਿਛਲੀਆਂ ਐਮਐਲਏ ਦੇ? ਜਦੋਂ ਤੁਹਾਡਾ ਬਹੁਜਨ ਸਮਾਜ ਪਾਰਟੀ ਨਾਲ Akali Dal ਦਾ ਗਠਬੰਧਨ ਸੀ, ਪਚਾਸੀ ਸੌ ਦੇ ਕਰੀਬ ਵੋਟ ਪਈ ਔਰ ਐਮਪੀ ਇਲੈਕਸ਼ਨ ਦੇ ਵੇਲੇ ਪਹਿਲੇ ਤੁਸੀਂ ਪੰਜ ਹਜ਼ਾਰ ਤੋਂ ਵੀ ਥੱਲੇ ਸਿਮਟ ਗਏ। ਤੁਸੀਂ Akali Dal ਨੂੰ ਉਚਾਈ ਵੱਲ ਨਹੀਂ ਲਿਜਾ ਰਹੇ, ਇਹ ਇਹਦੇ ਪਿੱਛੇ ਸਾਜ਼ਿਸ਼ ਆ। ਮੈਂ ਇਸ ਗੱਲ ਤੇ ਵੀ ਆਵਾਂਗਾ।
ਤੁਹਾਡਾ ਕਹਿਣ ਦਾ ਮਤਲਬ
ਇਹ ਦੇਖੋ, ਝੂਠ ਤੇ ਬੁਨਿਆਦ ਤੇ ਕਦੀ ਵੀ ਕੋਈ ਵੀ ਇਮਾਰਤ ਲੰਬਾ ਸਮਾਂ ਨਹੀਂ ਰਹਿੰਦੀ।
ਲੀਡਰ ਬਣਨਾ ਚਾਹੁੰਦੇ ਹੋ, ਲੀਡਰ ਬਣੋ, ਆਓ ਲੋਕਾਂ ਦੇ ਵਿੱਚ ਵਿਚਰੋ। ਤੁਸੀਂ ਗੱਲ ਕਰਦੇ ਹੋ ਯਾਰ, ਤੁਸੀਂ ਕਹਿੰਦੇ ਹੋ ਕਿ ਰਾਣਾ ਗੁਰਜੀਤ ਸਿੰਘ ਜੀ ਸਹੁੰ ਖਾ ਲੈਣ। ਉਹ ਮੈਂ ਹੈਰਾਨ ਆ, ਏਡੀ ਵੱਡੀ ਤੁਸੀਂ ਗੱਲ ਕਹਿ ਰਹੇ ਹੋ। ਤੁਸੀਂ ਸੁਖਬੀਰ ਬਾਦਲ ਜੀ ਬਹੁਤ ਵਧੀਆ ਅਤੇ ਬਹੁਤ ਵੱਡੇ ਲੀਡਰ ਆ, ਤੁਸੀਂ ਉਹਨਾਂ ਕੋਲੋਂ ਕਹਾ ਦਿਓ। ਇੱਕ ਪਾਸੇ ਸੁਖਬੀਰ ਬਾਦਲ ਜੀ ਆਪਣੇ ਬੱਚੇ ਲੈ ਕੇ ਦਰਬਾਰ ਸਾਹਿਬ ਚੜ੍ਹ ਜਾਣ, ਰਾਣਾ ਗੁਰਜੀਤ ਸਿੰਘ ਜੀ ਨੂੰ ਲਿਆਉਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ। ਉਹ ਮੈਂ ਹੈਰਾਨ ਆ ਕਿ ਤੁਸੀਂ ਸਿੱਖ ਪੰਥਕ, ਸਿੱਖ ਇਤਿਹਾਸ ਦੇ ਵਿੱਚ ਕੀ ਸਹੁੰ ਨੂੰ ਮਾਨਤਾ ਹੈਗੀ ਆ? ਮੈਂ ਹੈਰਾਨ ਆ ਤੁਹਾਡੀਆਂ ਗੱਲਾਂ ਤੇ। ਤੁਸੀਂ ਸਾਰੀਆਂ ਗੱਲਾਂ ਨੂੰ ਦਰਕਿਨਾਰ ਕਰਕੇ ਸਿਰਫ ਤੇ ਸਿਰਫ ਰਾਣਾ ਗੁਰਜੀਤ ਸਿੰਘ ਜੀ ਦੇ ਬਾਰੇ ਟਿੱਪਣੀ ਕਰਨੀ, ਉਹਨਾਂ ਦੇ ਬਾਰੇ ਗਲਤ ਸ਼ਬਦ ਬੋਲਣੇ, ਸਿਰਫ ਤੇ ਸਿਰਫ ਤੁਹਾਡੀ ਇੱਕੋ ਹੀ ਸੋਚ ਰਹਿ ਗਈ। ਤੁਸੀਂ ਉਹਦੇ ਵਿੱਚ ਬੋਲਿਆ ਕਿ ਬੀਬੀ ਮੰਜੂ ਰਾਣਾ ਜੀ ਦੇ ਬਾਰੇ ਤੁਸੀਂ ਬੋਲਿਆ ਕਿ ਕਿਸੇ ਨੂੰ ਤੁਸੀਂ ਭੈਣ ਬਣਾ ਲੈਂਦੇ ਹੋ, ਕਿਸੇ ਨੂੰ ਤੁਸੀਂ ਭਰਾ ਬਣਾ ਲੈਂਦੇ ਹੋ। ਰਾਣਾ ਜੀ ਨੇ ਇਹ ਗੱਲ ਕਹੀ, ਤੁਸੀਂ ਉਹ ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋ। ਉਹਨਾਂ ਨੇ ਤਾਂ ਬੀਬੀ ਉਪਿੰਦਰਜੀਤ ਕੌਰ ਦੀ ਵੀ ਤਾਰੀਫ ਕੀਤੀ, ਉਹਨਾਂ ਦੀ ਉਹਨਾਂ ਨੇ ਤਾਰੀਫ ਕੀਤੀ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੀਆਂ ਸਾਡੀਆਂ ਕਮੀਆਂ ਮੇਰੀ ਝੋਲੀ ਪਾ ਦਿਓ ਔਰ ਜਿਹਦੀਆਂ ਬਾਕੀ ਕਮੀਆਂ ਉਹਨਾਂ ਦੀ ਝੋਲੀ ਪਾ ਦਿਓ। ਵੈਸੇ ਸਹੀ ਮਾਇਨੇ 'ਚ ਹੱਕਦਾਰ ਸਰਕਾਰ ਆ ਇਦਾਂ ਦੇ ਹਾਲਾਤ ਦੀ, ਮਗਰ ਦੇਖੋ ਬੇਬਾਕ ਤਰੀਕੇ ਦੇ ਨਾਲ ਉਹਨਾਂ ਨੇ ਏਡੀ ਵੱਡੀ ਗੱਲ ਕਹੀ।
ਪਰ ਉਹ ਸਰਕਾਰ ਦੇ ਖਿਲਾਫ ਤਾਂ ਇੱਕ ਸ਼ਬਦ ਨਹੀਂ ਬੋਲੇ, ਉਹ ਟਾਰਗੇਟ ਓਨਲੀ ਐਮਐਲਏ।
ਮੈਂ ਉਹੀ ਕਹਿ ਰਿਹਾ ਨਾ ਜੀ, ਐਕਚੁਅਲੀ ਗੱਲ ਕੀ ਹੈ ਜੀ, ਮੈਂ ਹੁਣ ਤੁਹਾਨੂੰ ਸੱਚਾਈ ਤੋਂ ਉਜਾਗਰ ਕਰ ਦਿੰਦਾ ਕਿ ਵਾਲੀਆ ਸਾਹਿਬ, ਐਚ ਐਸ ਵਾਲੀਆ ਜੀ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੇ ਸੀ ਕੈਂਟ ਤੋਂ ਔਰ ਸਰਦਾਰ ਪ੍ਰਗਟ ਸਿੰਘ ਉਹਨਾਂ ਤੋਂ ਹਾਰੇ। ਉਹਦੇ ਬਾਅਦ ਹੌਲੀ ਹੌਲੀ Akali Dal ਦੇ ਵਿੱਚ ਆਏ। Akali Dal ਚ ਆਉਣ ਤੋਂ ਬਾਅਦ ਤੁਸੀਂ ਉਹਨਾਂ ਦੀਆਂ ਗੱਲਾਂ ਦੇਖ ਲਓ, ਉਹ ਉਹਨਾਂ ਨੂੰ ਤਕਲੀਫ ਆ ਕਿ ਤੁਸੀਂ ਉਹਨਾਂ ਬਾਰੇ ਗੱਲ ਕੀਤੀ ਮੰਜੂ ਰਾਣਾ ਜੀ ਬਾਰੇ। ਉਹ ਦੇਖੋ, ਇੱਕ ਸਰਕਾਰ ਦਾ ਨੁਮਾਇੰਦਾ ਜਾਂ ਸਰਕਾਰੀ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਨੇ, ਉਹ ਤਾਂ ਚੰਗੇ ਲੱਗਦੇ ਨੇ ਆ ਲੈਟਰ ਦਿਖਾਉਂਦੇ ਹੋਏ ਸੜਕਾਂ ਦਾ ਕਿ ਮੈਂ ਆ ਸੜਕਾਂ ਬਣ ਗਿਆ ਜੀ। ਉਹ ਤੁਸੀਂ, ਮੈਂ ਹੈਰਾਨ ਆ, ਤੁਸੀਂ ਆਮ ਆਦਮੀ ਪਾਰਟੀ ਦੇ ਬੰਦੇ ਹੋ ਕਿ Akali Dal ਦੇ ਹੋ? ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ ਉਹ ਤੁਸੀਂ ਦਿਖਾ ਰਹੇ ਹੋ। ਦੂਜੀ ਗੱਲ, ਹਮੇਸ਼ਾ ਅਨੁਜ ਆਨੰਦ ਜੀ ਨੇ ਉਹਨਾਂ ਨੇ ਇੱਕੋ ਗੱਲ ਕਹੀ, ਤੁਸੀਂ ਉਹਨਾਂ ਦੇ WhatsApp group ਦੇਖ ਲਓ ਅਰਬਨ ਸਟੇਟ ਦਾ, ਕਿ ਇਹ ਬੜੀ ਦੇਰ ਤੋਂ ਲਾਰਾ ਲਾਇਆ ਜਾ ਰਿਹਾ ਸੜਕਾਂ ਦਾ। ਤੁਸੀਂ ਗੱਲ ਕਰਦੇ ਹੋ ਕਿ ਮੈਂ ਵੀ ਠੇਕੇਦਾਰ ਹਾਂ, ਮੈਨੂੰ ਇਹ ਦੱਸੋ ਕਿ ਜਦੋਂ ਕੋਈ ਵੀ ਠੇਕਾ ਇੱਕ ਬਿਟ ਪੈਂਦੀ ਆ, ਘੱਟੋ ਘੱਟ ਤਿੰਨ ਬੰਦੇ ਉਹਨੂੰ ਜਦ ਤੱਕ ਨਹੀਂ ਦਿੰਦੇ ਉਹ ਠੇਕਾ ਖੁੱਲਦਾ ਨਹੀਂਗਾ। ਉਹ ਕੀ ਪਤਾ ਤੁਸੀਂ ਕਹਿ ਰਹੇ ਹੋ ਕਿ ਤੀਹ ਤਰੀਕ ਤੱਕ ਸੜਕਾਂ ਬਣ ਜੂਗੀਆਂ। ਉਹ ਮੈਂ ਹੈਰਾਨ ਆ, ਜੇ ਠੇਕੇਦਾਰ ਕੋਈ ਅੱਗੇ ਨਾ ਆਇਆ, ਇਹ ਟਪਾਣਾ ਟਾਈਮ, ਇਹ ਪੁੱਡਾ ਨੇ ਟਾਈਮ ਟਪਾਣਾ, ਕਿਉਂਕਿ ਸਰਦੀ ਦੇ ਦਿਨ ਆ, ਇਹਨਾਂ ਦਿਨਾਂ ਦੇ ਵਿੱਚ ਲੁੱਕ ਦੀ ਸੜਕ ਨਹੀਂ ਬਣ ਸਕਦੀ। ਉਹਨਾਂ ਨੇ ਇਹਨੂੰ ਮਾਰਚ ਅਪ੍ਰੈਲ ਤੋਂ ਬਾਅਦ ਲੈ ਕੇ ਜਾਣਾ ਔਰ ਤੁਸੀਂ ਉਹਨਾਂ ਦੀ ਪੈਰਵਾਈ ਕਰ ਰਹੇ ਹੋ ਯਾਰ। ਤੁਸੀਂ ਸਹੀ ਮਾਇਨੇ ਦੇ ਵਿੱਚ, ਮੈਂ Akali Dal ਦੇ ਬੰਦਿਆਂ ਨੂੰ, ਆਪਣੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਸੁਖਬੀਰ ਬਾਦਲ ਜੀ ਤਾਂ ਗੱਲ ਪਹੁੰਚਾਣੀ ਚਾਹੁੰਦਾ ਕਿ Akali Dal ਨੂੰ ਖੋਰਾ ਲਾਇਆ ਜਾ ਰਿਹਾ ਸਹੀ ਮਾਇਨੇ ਦੇ ਵਿੱਚ, ਔਰ ਉਹ ਖੋਰਾ ਲਾ ਰਿਹਾ ਵਾ ਸਿਰਫ ਐਚ ਐਸ ਵਾਲੀਆ ਸਾਹਿਬ।
ਕੰਮ ਕਰ ਰਹੇ ਨੇ Akali Dal 'ਚ ਰਹਿ ਕੇ ਆਮ ਆਦਮੀ ਪਾਰਟੀ ਦਾ। ਇਹ ਚਰਚਾ ਬੜੇ ਲੰਮੇ ਸਮੇਂ ਤੋਂ Kapurthala ਨਿਵਾਸੀਆਂ 'ਚ ਚੱਲਦੀ ਪਈ ਆ ਔਰ ਇਹ ਹੌਲੀ ਹੌਲੀ ਜੱਗ ਜ਼ਾਹਿਰ ਹੋ ਰਹੀ ਆ ਦਿਨੋਂ ਦਿਨ।
ਹੁਣ ਆਮ ਜਨਤਾ ਨੂੰ
ਖੁਦ ਇਹ ਇਹ ਵੀ ਗੱਲ ਕਹਿ ਰਹੇ ਕਿ ਇਹ ਇਹ ਜਿਹੜਾ ਗੁੰਮਰਾਹ ਕੀਤਾ ਸੁਸਾਇਟੀ ਨੂੰ ਕਾਂਗਰਸ।
ਦੇਖੋ, ਮੈਂ ਦੱਸਿਆ ਕਿ ਤੁਸੀਂ ਪੂਰੀ ਵੀਡੀਓ ਸੁਣੋ, ਉਹਦੇ ਵਿੱਚ ਆਨੰਦ ਸਾਹਿਬ ਨੇ ਕਿਹਾ, ਸਾਰੀਆਂ ਪਾਰਟੀਆਂ ਦਾ ਧੰਨਵਾਦ ਵੀ ਕੀਤਾ। ਉਹਦੇ 'ਚ ਰਾਣਾ ਜੀ ਨੇ ਕੀ ਗੁੰਮਰਾਹ ਕੀਤਾ ਜੀ? ਪਹਿਲਾਂ ਤੋਂ ਇਹ ਕਹਿ ਰਹੇ ਸੀ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ 'ਚ ਧਰਨਾ ਲੱਗ ਰਿਹਾ। ਬਿਲਕੁਲ ਗਲਤ ਗੱਲ ਆ। ਲੋਕ ਪੁੱਡਾ ਦੇ ਇਸ ਗੱਲ ਦਾ ਜਵਾਬ ਦੇਣਗੇ। ਉੱਥੇ ਇਦਾਂ ਦੇ ਅੱਛੇ ਅੱਛੇ ਵਕੀਲ ਸਾਹਿਬਾਨ ਨੇ, ਉਹਨਾਂ ਨੇ ਪੁੱਡਾ ਇਹਨਾਂ ਨੂੰ ਵੜਨ ਨਹੀਂ ਦੇਣਾ ਸਹੀ ਮਾਇਨੇ ਦੇ ਵਿੱਚ। ਇਹ ਪੱਕੀ ਗੱਲ ਆ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ।
ਹੁਣ ਆਮ ਜਨਤਾ ਨੂੰ ਕੀ ਅਪੀਲ ਕਰਦੇ ਆ ਆਪਣੀ Press conference ਵਿੱਚ?
ਦੇਖੋ, ਆਮ ਜਨਤਾ ਨੂੰ ਅਪੀਲ ਕੀ ਕਰਨੀ ਹੈ, ਇਹ ਮੈਂ ਤਾਂ ਆਮ ਆਦਮੀ ਪਾਰਟੀ ਵਾਲੇ ਬੰਦਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਦੇਖੋ ਉਹਨਾਂ ਦੀ ਵੀਡੀਓ ਥੱਲੇ ਕਮੈਂਟ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਦੇ ਆ।
ਉਹ ਤੇ ਸ਼ੇਅਰ ਵੀ ਕਰ ਰਹੇ ਉਹਨਾਂ ਦੇ ਬੰਦੇ, ਆਮ ਆਦਮੀ ਪਾਰਟੀ ਦੇ ਬੰਦੇ ਸ਼ੇਅਰ ਵੀਡੀਓ ਕਰ ਰਹੇ।
ਔਰ ਉਹ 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 ਵੀਡੀਓ ਸ਼ੇਅਰ ਕਰ ਰਹੇ ਆ ਜੀ। ਇਸ ਗਿਣੀ ਮਿੱਥੀ ਸਾਜ਼ਿਸ਼ ਆ। ਐਕਚੁਅਲੀ ਇਹ ਕਹਿ ਰਹੇ ਨਾ ਕਿ ਮੈਂ Akali Dal ਵੱਲੋਂ ਇਲੈਕਸ਼ਨ ਲੜਾਂਗਾ, ਇਸ ਗੱਲ ਦੀ ਸਹੁੰ ਖਾ ਜਾਣ ਕਿ Akali Dal ਵਿੱਚ ਰਹਿਣਗੇ, ਇਸ ਗੱਲ ਦੀ ਆਪਣੀ ਤਾਂ ਗਰੰਟੀ ਦੇ ਦੇਣ।
ਕਹਿਣ ਦਾ ਮਤਲਬ ਕਿ ਹੁਣ ਤਿੰਨ ਤਿੰਨ ਪਾਰਟੀ ਇੱਕ ਪਲੇਟਫਾਰਮ ਤੇ ਖੜੇ ਹੋ
ਦੇਖੋ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਹਲਕਾ ਇੰਚਾਰਜ ਐਚ ਐਸ ਵਾਲੀਆ ਜੀ ਵੀ ਨੇ ਤੇ ਚੰਦੀ ਸਾਹਿਬ ਵੀ ਨੇ, ਦੋ ਦੋ ਹਲਕਾ ਇੰਚਾਰਜ ਨੇ ਸਹੀ ਮਾਇਨੇ ਦੇ ਵਿੱਚ। ਇਹ ਗੱਲ ਕਬੂਲ ਲੈਣ, ਲੋਕ ਤਾਂ ਗਲੀ ਗਲੀ ਚਰਚਾ ਕਰਦੇ ਪਏ ਆ। ਇਸ ਤਰ੍ਹਾਂ ਬੰਦਾ ਲੀਡਰ ਨਹੀਂ ਬਣ ਸਕਦਾ। ਇਹ ਆਮ ਆਦਮੀ ਪਾਰਟੀ 'ਚ ਹੀ ਸੀਗੇ, Akali Dal 'ਚ ਖੋਰਾ ਲਾਉਣ ਵਾਸਤੇ ਆਏ, ਇਹਦੇ ਬਾਅਦ ਆਮ ਆਦਮੀ ਪਾਰਟੀ ਵਾਸਤੇ ਹੀ ਕੰਮ ਕਰ ਰਹੇ ਨੇ।
ਕਹਿਣ ਦਾ ਮਤਲਬ ਕਿ ਹੁਣ
ਦੇਖ ਲਓ, ਇਹ ਆ Akali Dal ਦੇ ਵਰਕਰ ਸਾਹਿਬਾਨ ਜਿਹੜੇ, ਉਹ ਵੀ ਉਹਨਾਂ ਦੀ ਚਰਚਾ ਵਾ। ਇਹ ਲਫ਼ਜ਼ ਮੇਰੇ ਨਹੀਂ, ਉਹਨਾਂ ਦੇ ਆ, ਪਬਲਿਕ ਦੇ ਆ। ਇਹ ਵਿਊ ਤੁਸੀਂ ਆਉਣ ਵਾਲੇ ਦਿਨਾਂ 'ਚ ਬੜੇ ਹੀ ਪੁਖਤਾ ਤਰੀਕੇ ਨਾਲ ਸਾਹਮਣੇ ਆਉਣ ਵਾਲਾ।
ਇਹ ਇਹ ਕਹਿਣ ਦਾ ਮਤਲਬ ਕਿ।
ਐਚ ਐਸ ਵਾਲੀਆ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਏਡੀ ਮਾੜੀ ਰਾਜਨੀਤੀ ਨਾ ਕਰੋ। Kapurthala ਨਿਵਾਸੀ ਬੜੇ ਭੋਲੇ ਆ, ਮਗਰ ਇੰਨੇ ਵੀ ਭੋਲੇ ਨਹੀਂ ਜਿਹੜੀ ਤੁਹਾਡੀ ਮਨਸ਼ਾ ਵਾ, ਜੋ ਤੁਹਾਡੇ ਮਨ 'ਚ ਚੱਲ ਰਿਹਾ ਉਹ ਪੜ੍ਹ ਨਹੀਂ ਸਕਦੇ। ਉਹ ਸਾਰਾ ਕੁਝ ਪੜ੍ਹਦੇ ਪਏ ਆ। ਸੋ ਇਦਾਂ ਦੀ ਗੰਦੀ ਰਾਜਨੀਤੀ ਪਲੀਜ਼ ਨਾ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਿਰਫ ਤੇ ਸਿਰਫ ਰਾਣਾ ਗੁਰਜੀਤ ਸਿੰਘ, ਰਾਤ ਨੂੰ ਵੀ ਤੁਹਾਨੂੰ ਰਾਣਾ ਗੁਰਜੀਤ ਸਿੰਘ ਨਜ਼ਰ ਆਉਣ, ਸਵੇਰੇ ਸੁੱਤੇ ਉੱਠਦੇ ਰਾਣਾ ਗੁਰਜੀਤ ਸਿੰਘ।
ਕੀ ਕਾਰਨ ਕੀ ਹੈ ਜੀ? ਅਹ,
ਤੁਸੀਂ ਜਲੰਧਰ ਵਾਲੇ ਹੋ ਐਚ ਐਸ ਵਾਲੀਆ ਜੀ, ਕਿੱਥੇ ਵਾਲੇ ਜੀ? ਜਲੰਧਰ ਵਾਲੇ। ਉਹ ਇਹ ਜਲੰਧਰ ਵਾਲੇ ਨੇ, ਇਹ ਲੋਕਾਂ ਦੀ ਆਮ ਆਵਾਜ਼ ਆ ਔਰ ਸਾਰੇ ਪੋਲੀਟੀਕਲ ਖੇਤਰ 'ਚ ਆਵਾਜ਼ ਆ। ਤੁਸੀਂ ਜਲੰਧਰ ਦੀ ਰਾਜਨੀਤੀ ਕਰ ਲਓ, ਰੱਬ ਦਾ ਵਾਸਤਾ Akali Dal ਨੂੰ ਖਤਮ ਨਾ ਕਰੋ। ਖੇਤਰੀ ਪਾਰਟੀ ਵੀ ਸਟਰੋਂਗ ਰਹਿਣੀ ਚਾਹੀਦੀ ਆ। ਉਹਦੇ ਵਿੱਚ ਵੀ ਅੱਜ ਵੀ ਬੜੇ ਅੱਛੇ ਅੱਛੇ ਬੰਦੇ ਸਾਡੇ ਬਹੁਤ ਵਧੀਆ ਵਧੀਆ ਭਰਾ ਨੇ, ਇਮਾਨਦਾਰ ਨੇ, ਅੱਛੇ ਨੇ, ਮਗਰ ਤੁਸੀਂ ਉਹਨਾਂ ਦੀ ਭਾਵਨਾਵਾਂ ਦਾ ਨਜਾਇਜ਼ ਫਾਇਦਾ ਚੁੱਕ ਰਹੇ ਹੋ।
ਰਾਣਾ ਗੁਰਜੀਤ ਸਿੰਘ ਨੂੰ।